ਦਾ ਇਹ ਨਾ ਕੁਛ ਕੇ 2.5 ਸਾਲ ਹੋ ਗਏ ਉਹਨਾਂ ਇਹ ਸ਼ੁਭਦੀਪ ਦੇ ਹੁੰਦੇ ਆ ਉਹਦੇ ਗਾਣੇ ਚੋਰੀ ਕੀਤੇ ਸੀਗੇ ਜਿਹੜੇ ਮੁੰਡਿਆਂ ਦੇ ਨਾਲ ਕੰਮ ਕਰਦੇ ਸੀ ਕਨਵਰ ਗਰੇਵਾਲ ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ ਉਹਨਾਂ ਨੇ ਇੱਕ ਹੋਕਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ ਤੇ ਉਹਨਾਂ ਨੇ ਉਹ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਉਹਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀ ਜਿਹੜੇ ਨਾਮ ਦਾ ਗਾਣਾ ਅਲਚੈਪੋ ਅੱਛਾ ਜੀ ਤਾਂ ਜਦੋਂ ਉਦੋਂ ਅਸੀਂ ਮੈਂ ਕੁਦਰਤੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਏ ਸੀਗੇ ਗੁਰੂ ਘਰ ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ ਇੱਕ ਦੋ ਪੇਸ਼ ਹੀ ਨਹੀਂ ਹੋਏ ਹੈ ਕੈਨੇਡਾ ਕੁੜੂੜਾ ਬੈਠਾ ਜਿਹੜਾ ਕਨਵਰਟ ਕਰ ਪਾ ਲੈ ਉਹ ਕੈਨੇਡਾ ਬੈਠਾ ਹੈ ਅ ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ ਉਹ ਦੁਬਈ ਜਾਣ ਲੱਗਾ ਅਰੈਸਟ ਹੋ ਗਿਆ ਸੀਗਾ ਤੇ ਦੋ ਜਣੇ ਮੇਰੇ ਖਿਲਾਫ ਜ਼ਮਾਨਤ ਤੇ ਬਾਹਰ ਨੇ ਉਹ ਕੇਸ ਬਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਗਿਆ ਮੈਂ ਅੱਜ ਉਸੇ ਦੇ ਸਬੰਧ ਚ ਆਪਣੇ ਜਿਹੜੇ ਬਿਆਨ ਦਰਜ ਕਰਾਉਣਾ ਆਇਆ ਸੀਗਾ ਇਥੇ ਨਾ ਮਾਂਜੋਗ ਅਦਾਲਤ ਦੇ ਵਿੱਚ ਮਾਡੀ ਗਵਾਹੀ ਹੋ ਗਈ ਯਾਰ ਤੇ ਨਹੀਂ ਗਵਾਹੀ ਨਹੀਂ ਸੀ ਰਾਜੀ ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ ਮੈਂ ਤਾਂ ਮੇਥੋਂ ਪਹੁੰਚਿਆ ਗਿਆ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ ਤਾਂ ਮੈਂ ਹੁਣ ਦੇ ਚਸਪੀ ਲਈ ਆਪੇ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ ਜਿਵੇਂ ਜਿਵੇਂ ਕੋਈ ਸੰਬੰਧ ਆਉਂਦਾ ਹੈ ਜਾਂ ਉਹਦੇ ਤੇ ਅੱਗੇ ਜੋ ਕਰ ਰਹੀ ਹੁੰਦੀ ਹੈ ਉਹ ਬਣਦੀ ਕਾਰਵਾਈ ਕਰਾਂਗੇ ਜੀ ਸਿੱਧੂ ਬਾਜੀ ਤਾਂ ਸਾਡੇ ਵਿੱਚ ਘਰ ਨਹੀਂ ਰਹੇ ਪਰ ਉਹਨਾਂ ਦੇ ਜੋ ਪ੍ਰਸ਼ੰਸਕ ਨੇ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਉਹ ਤੁਹਾਨੂੰ ਬਹੁਤ ਜ਼ਿਆਦਾ ਅੱਜ ਪਿਆਰ ਕਰਦੇ ਆ ਨਵੇਂ ਗਾਣਿਆਂ ਨੂੰ ਲੈ ਕੇ ਕਿਸ ਤਰ੍ਹਾਂ ਤੁਹਾਡੇ ਕੋਲ ਗਾਣੇ ਪਈ ਹੋਏ ਨੇ ਤੇ ਕਦੋਂ-ਕਦੋਂ ਉਹ ਰਿਲੀਜ਼ ਕਰਾਂਗੇ ਤੁਹਾਡੇ ਸਾਹਮਣੇ ਆ ਸੀ ਉਹਨਾਂ ਦੇ 6-7 ਗਾਣੇ ਉਹਨਾਂ ਦੇ ਜਾਣ ਤੋਂ ਬਾਅਦ ਕਰ ਚੁੱਕੇ ਆ ਅਸੀਂ ਬੈਕ ਟੂ ਬੈਕ ਉਹਨਾਂ ਦੇ ਗਾਣੇ ਛੱੜਦੇ ਰਵਾਂਗੇ ਕੁਝ ਕੰਪਲੀਟ ਪਏ ਨੇ ਕੁਝ ਹਾਲੇ ਤਿਆਰ ਕਰਨ ਵਾਲੇ ਵੀ ਨੇ ਥੋੜਾ ਬਹੁਤ ਬਾਕੀ ਹੈ ਕਿਸੇ ਦਾ ਥੋੜਾ ਮਿਊਜ਼ਿਕ 'ਚ ਕਮੀ ਹੈ ਕੋਈ ਮਤਲਬ ਸਾਡੇ ਕੋਲੇ ਕਾਫੀ ਮੈਟਰ ਪਿਆ ਹਾਲੇ ਕਿੰਨੇ ਕਾਣੇ ਪਏ ਸਰ ਜੇ ਮੈਂ ਅਗਜਤ ਗਿਣਤੀ ਕਰਾਂ ਤਾਂ ਸ਼ਾਇਦ ਪਰ ਕਾਫੀ ਪਿਆ ਚਲੋ ਆਪਾਂ ਲੰਬਾ ਸਮਾਂ ਮਾਰਕੀਟ ਤੋਂ ਬਾਹਰ ਜਾਣ ਵਾਲੇ ਨਹੀਂ ਹੈਗੇ ਬਾਕੀ ਉਹਦਾ ਫੋਲੋਪ੍ਰਾਮ ਤਿਆਰ ਹੋ ਜਾਊਗਾ ਫਾਈਨਲ ਡੱਬਿੰਗ ਵੈਰਾ ਹੋ ਚੁੱਕੀ ਸਾਰਿਆਂ ਦੀ ਬਿਲਕੁਲ ਬਿਲਕੁਲ ਬਾਕੀ ਥੋੜਾ ਮੋਟਾ ਜਿਹਾ ਕੰਮ ਹੋ ਕਰ ਦਿੱਤੇ ਦੀ ਟੀਮ ਸਾਡੀ ਬਹੁਤ ਸੱਚਾ ਮਿਲ ਰਹੀ ਹੈ ਜੀ ਬਹੁਤ ਬਹੁਤ ਵਧੀਆ ਤੇ ਜੇ ਸਮਝਾਏ ਮਤਲਬ ਹੁਣ 1 ਕਰੋੜ ਦੇ ਦੋ ਐਲਬਮ ਉਸੇ ਦਿਨ ਰਿਲੀਜ਼ ਹੋਈਆਂ ਸੀ ਤੁਹਾਡੇ ਸਾਹਮਣੇ ਤੇ ਪਰੰਤੂ ਅਲਫਾ ਹਮਦਮ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਸਰਚ ਮਾਰ ਕੇ ਵੀ ਗਾਣਾ ਕਿੱਥੇ ਹੈ ਤੇ ਬਾਕੀ ਉਹਦੇ ਕੰਪੀਟੀਟਰ ਕਿੱਥੇ ਹੈ ਥੈਂਕ ਯੂ ਗਾਣੇ ਜੋ ਲੀਕ ਕੀਤੇ ਐ ਤੁਹਾਨੂੰ ਕੀ ਲੱਗਦਾ ਹੈ ਉੱਤੇ ਕਿਹੋ ਜੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਸ ਵੀ ਬਸ ਮੇਰਾ ਜੱਜ ਸਾਹਿਬ ਨੂੰ ਇਹ ਗੱਲ ਦੱਸਣ ਦਾ ਫਰਜ਼ ਬਣਦਾ ਸੀ ਵੀ ਇਹੀ ਵਿਅਕਤੀ ਨੇ ਜੇ ਇਹਨਾਂ ਨੇ ਕੌਨਸਪੀਰੇਸੀ ਦੇ ਅਧੀਨ ਪਹਿਲਾ ਰੰਜਿਸ਼ ਰੱਖੀ ਉਸੇ ਰੰਜਿਸ਼ ਨੂੰ ਪਹਿਲਾ ਸਾਡੇ ਜਿਹੜਾ ਉਹਦਾ ਕੈਰੀਅਰ ਸੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਫਿਰ ਉਹਨੂੰ ਫਿਜ਼ੀਕਲ ਖਤਮ ਕਰਵਾਤਾ ਇਹ ਪਹਿਲਾ ਵੀ ਸਾਡੇ ਦੁਸ਼ਮਣ ਸੀ ਇਹ ਅੱਜ ਵੀ ਸਾਡੇ ਦੁਸ਼ਮਣ ਨੇ ਔਰ ਬੇਟੇਂ ਤਾਂ ਦੁਨੀਆ ਤੋਂ ਵਿਦਾ ਕਰ ਹੀ ਚੁੱਕੇ ਤਾਂ ਵੀ ਇਹਨਾਂ ਦੇ ਨਾਲ ਕੋਈ ਨਰਮੀ ਨਾ ਵਰਤੀ ਜਾ ਵੀ ਇਹਨਾਂ ਨੂੰ ਜੋ ਵੀ ਕਾਨੂੰਨ ਦੇ ਮਤਲਬ ਅਕ ਬਣਦੀ ਸਜ਼ਾ ਜਰੂਰ ਜੀ ਜੀ ਇਹ ਯਾਰ ਤੁਸੀਂ ਰਾਜਨੀਤਿਕ ਤੌਰ ਤੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋ ਤੇ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਗੱਠਜੋੜ ਨਹੀਂ ਹੋਇਆ ਐਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੱਠਜੋੜ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜੀ ਬੇਟਾ ਇਹ ਹਰ ਇੱਕ ਸਟੇਟ ਦੀ ਆਪ ਕੋ ਆਪਣੀ ਸਿਚੁਏਸ਼ਨ ਹੁੰਦੀ ਹੈ ਇਹਦੇ ਉੱਤੇ ਮੈਂ ਕੋਈ ਮਤਲਬ ਬਿਆਨ ਦੇਣ ਦੇ ਆਪਣੇ ਆਪ ਨੂੰ ਕਾਬਲ ਨਹੀਂ ਮੰਨਦਾ ਕਿਉਂਕਿ ਉਹਨਾਂ ਨੇ ਆਪਣੀ ਜੋ ਉਹਨਾਂ ਦੀ ਸਿਆਸੀ ਕੰਡੀਸ਼ਨ ਹੈ ਨਾ ਉਹਦੇ ਹਿਸਾਬ ਨਾਲ ਹੁਡਾ ਸਾਹਿਬ ਫੈਸਲਾ ਜਾਂ ਉੱਥੋਂ ਦੀ ਲੀਡਰਸ਼ਿਪ ਹੈ ਇਹਦੀ ਹਾਈ ਕਮਾਂਡ ਦਾ ਫੈਸਲਾ ਹੈ ਤਾਂ ਫੈਸਲਾ ਜੋ ਵੀ ਹੋਊਗਾ ਸਵੀਰ ਮੇਰੇ ਨਾਲ ਆ ਠੀਕ ਹੈ ਸਿੱਧੂ